ਯਹੋਵਾ ਦਾ ਵਚਨ ਯਿਰਮੀਆ ਦੇ ਕੋਲ ਆਇਆ, ਪਰਮੇਸ਼ਰ ਦੇ ਨਬੀ ਦੇ ਕੋਲ। ਜਦੋਂ ਪਰਮੇਸ਼ਰ ਨੇ ਇਸਰਾਈਲੀਆਂ ਦੇ ਨਾਲ ਗੱਲਬਾਤ ਕਰਦੇ ਸੀ, ਇਸਰਾਈਲੀ ਕੀ ਕਰਦੇ ਸੀ? ਪਰਮੇਸ਼ਰ ਤੋਂ ਬੇਮੁਖ ਹੋ ਜਾਂਦੇ ਸੀ, ਬਾਰ-ਬਾਰ ਉਹ ਪਾਪ ਕਰਦੇ ਸੀ, ਗੁਨਾਹ ਕਰਦੇ ਸੀ, ਪਾਪ ਵਿੱਚ ਉਹ ਜਾਂਦੇ ਸੀ, ਪਰਮੇਸ਼ਰ ਦਾ ਕ੍ਰੋਧ ਉਹਨਾਂ ਦੇ ਉੱਤੇ ਭੜਕਦਾ ਸੀ। ਹਾਲੇਲੂਇਆ। ਔਰ ਪਰਮੇਸ਼ਰ ਆਪਣੇ ਦਾਸਾਂ ਨੂੰ ਇਸਤੇਮਾਲ ਕਰਦਾ ਸੀ ਕਿ ਇਹਨਾਂ ਲੋਕਾਂ ਨੂੰ ਚੇਤਾਵਨੀ ਦੇ, ਇਹਨਾਂ ਲੋਕਾਂ ਨੂੰ ਇੱਕ ਮੇਰਾ ਵਚਨ ਦੱਸ। ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਪਰਮੇਸ਼ਰ ਨੇ ਯਿਰਮੀਆ ਨੂੰ ਕਿਹਾ ਵੀ ਉੱਠ ਤੇ ਘੁਮਿਆਰ ਦੇ ਘਰ ਨੂੰ ਉੱਤਰ ਜਾ, ਆਂਦਾ ਘੁਮਿਆਰ ਦੇ ਘਰ ਵਿੱਚ ਜਾ। ਤੇ ਯਿਰਮੀਆ ਜਦੋਂ ਘੁਮਿਆਰ ਦੇ ਘਰ ਵਿੱਚ ਗਿਆ, ਪਰਮੇਸ਼ਰ ਕਹਿੰਦਾ ਮੈਂ ਤੈਨੂੰ ਆਪਣੀਆਂ ਗੱਲਾਂ ਉੱਥੇ ਸੁਣਾਵਾਂਗਾ। ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਜਦੋਂ ਯਿਰਮੀਆ ਘੁਮਿਆਰ ਦੇ ਘਰ ਵਿੱਚ ਗਿਆ, ਘੁਮਿਆਰ ਜਿਹੜਾ ਉਹ ਚੱਕਰ ਦੇ ਉੱਤੇ ਕੰਮ ਕਰ ਰਿਹਾ ਸੀ, ਉਹ ਮਿੱਟੀ ਲੈ ਕੇ ਤਾਂ ਭਾਂਡਾ ਬਣਾਉਣ ਲੱਗਾ, ਉਹਨੇ ਚੱਕਰ ਦੇ ਉੱਤੇ ਮਿੱਟੀ ਰੱਖੀ। ਜਦੋਂ ਘੁਮਿਆਰ ਨੇ ਉਹ ਚੱਕਰ ਦੇ ਉੱਤੇ ਮਿੱਟੀ ਰੱਖੀ, ਕਿੰਨੇ ਜਣਿਆਂ ਨੇ ਘੁਮਿਆਰ ਵੇਖਿਆ ਭਾਂਡੇ ਬਣਾਉਂਦਾ? ਹਾਲੇਲੂਇਆ। ਅੱਛਾ, ਕਈਆਂ ਨੇ ਵੇਖਿਆ। ਹਾਲੇਲੂਇਆ। ਮੈਨੂੰ ਵੀ ਧੁੰਦਲਾ ਧੁੰਦਲਾ ਜ਼ਿਆਦਾ ਛੋਟੀ ਹੁੰਦੀ ਨੇ ਵੇਖਿਆ ਸੀ। ਹਾਲੇਲੂਇਆ। ਤੇ ਉਹ ਜਦੋਂ ਘੁਮਿਆਰ ਮਿੱਟੀ ਲੈ ਕੇ ਤੇ ਉਹਨੂੰ ਚੱਕੇ ਦੇ ਉੱਤੇ ਰੱਖਦਾ ਸੀ, ਉਹਨੂੰ ਚੱਕਰ ਨੂੰ ਘੁਮਾਉਂਦਾ ਸੀ ਤੇ ਫਿਰ ਉਹਨੂੰ ਭਾਂਡੇ ਦਾ ਆਕਾਰ ਦਿੰਦਾ ਸੀ, ਉਹਨੂੰ ਆਪਣੇ ਹੱਥਾਂ ਦੇ ਨਾਲ ਬਣਾਉਂਦਾ ਸੀ। ਉਹਨੂੰ ਮੰਨ ਲਓ ਕੁੱਜਾ ਬਣਾਉਣਾ ਆ, ਕੋਈ ਗਮਲਾ ਬਣਾਉਣਾ, ਕੋਈ ਵੀ ਚੀਜ਼ ਬਣਾਉਣੀ, ਤਾਂ ਘੁਮਿਆਰ ਉਹਨੂੰ ਬੜਾ ਇੱਕ ਸ਼ੇਪ ਦਿੰਦਾ ਆ, ਉਹਨੂੰ ਬੜੇ ਸੁਚੱਜੇ ਢੰਗ ਦੇ ਨਾਲ ਬਣਾਉਂਦਾ। ਤਾਂ ਵਚਨ 'ਚ ਲਿਖਿਆ, ਉਹ ਭਾਂਡਾ ਜਿਹੜਾ ਘੁਮਿਆਰ ਦੇ ਹੱਥ ਵਿੱਚ ਵਿਗੜ ਗਿਆ। ਹਾਲੇਲੂਇਆ। ਕਿਉਂਕਿ ਉਹ ਪਰਮੇਸ਼ਰ ਜਿਹੜਾ ਆਪਣੇ ਆਪ ਨੂੰ ਘੁਮਿਆਰ ਦੱਸਦਾ ਹੈ, ਉਹ ਕਹਿੰਦਾ ਮੈਂ ਕੌਣ ਆ? ਘੁਮਿਆਰ। ਤੇ ਤੁਸੀਂ ਮੇਰੇ ਹੱਥਾਂ ਵਿੱਚ ਕੀ ਹੋ? ਇੱਕ ਮਿੱਟੀ ਹੋ। ਤੇ ਮੈਂ ਮਿੱਟੀ ਤੋਂ ਭਾਂਡੇ ਉਤਪੰਨ ਕਰਦਾ ਆ, ਭਾਂਡੇ ਬਣਾਉਂਦਾ। ਜਿਹੜਾ ਭਾਂਡਾ ਮੇਰੇ ਹੱਥ 'ਚ ਵਿਗੜ ਜਾਂਦਾ, ਉਹ ਜਿਹੜਾ ਸਹੀ ਨਹੀਂ ਭਾਂਡਾ ਬਣਦਾ ਜਾਂ ਆਕਾਰ ਸਹੀ ਨਹੀਂ ਲੈਂਦਾ ਉਹ। ਹਾਲੇਲੂਇਆ। ਜਦ ਆਕਾਰ ਸਹੀ ਨਹੀਂ ਲੈਂਦਾ ਤਾਂ ਪਰਮੇਸ਼ਰ ਕਹਿੰਦਾ ਮੈਂ ਉਹਨੂੰ ਫਿਰ ਇਸ ਘੁਮਿਆਰ ਵਾਂਗ ਢਾਹ ਦਿੰਦਾ, ਤੋੜ ਦਿੰਦਾ। ਅੱਜ ਪਰਮੇਸ਼ਰ ਨੂੰ ਕਹਿਣਾ ਹੈ ਕਿ ਪ੍ਰਭੂ ਸੱਚਮੁੱਚ ਤੂੰ ਸਾਡਾ ਮਾਲਕ ਆ ਤੇ ਅਸੀਂ ਮਿੱਟੀ ਦੇ ਬਣਾਏ ਹੋਏ ਤੇਰੇ ਹੱਥਾਂ ਦੇ ਤੇਰੇ ਲੋਕ ਆ। ਪਰਮੇਸ਼ਰ ਅਸੀਂ ਆਪਣੇ ਆਪ ਨੂੰ ਤੇਰੇ ਹੱਥਾਂ ਵਿੱਚ ਦੇ ਦਿੰਦੇ ਹਾਂ ਤੇ ਸਾਨੂੰ ਆਪਣੀ ਪਸੰਦ ਦਾ ਭਾਂਡਾ ਬਣਾ। ਜੇ ਸਾਡਾ ਆਕਾਰ ਵਿਗੜਿਆ ਹੋਇਆ ਤੇ ਸਾਨੂੰ ਸਹੀ ਕਰ। ਹਾਲੇਲੂਇਆ। ਨਵਾਂ ਨੇਮ ਪੜ੍ਹਦੇ ਤੇ ਉੱਥੇ ਵੀ ਵਚਨ 'ਚ ਲਿਖਿਆ, ਆਂਦਾ ਵੱਡੇ ਘਰ ਵਿੱਚ ਨਿਰੇ ਸੋਨੇ ਤੇ ਚਾਂਦੀ ਦੇ ਭਾਂਡੇ ਨਹੀਂ ਹੁੰਦੇ, ਸਗੋਂ ਕਾਠ ਦੇ, ਪਿੱਤਲ ਤੇ ਮਿੱਟੀ ਦੇ ਵੀ ਹੁੰਦੇ ਆ। ਹਾਲੇਲੂਇਆ। ਕਈ ਆਂਦਾ ਆਦਰ ਦੇ ਲਈ ਤੇ ਕਈ ਨਿਰਾਦਰ ਵਾਸਤੇ। ਹੁਣ ਜਿਹੜੇ ਤੇ ਆਦਰ ਵਾਸਤੇ ਬਣਨਾ ਚਾਹੁੰਦੇ ਆ ਕਿ ਪ੍ਰਭੂ ਸਾਨੂੰ ਇਸਤੇਮਾਲ ਕਰੇ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਕੇ, ਉਹ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਦਵੇ। ਹਾਲੇਲੂਇਆ।
ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਭਾਂਡਾ ਕਹਿੰਦਾ ਹੋਏ, ਕੋਈ ਕਹਿੰਦਾ ਹੋਏਗਾ ਵੀ ਮੇਰਾ ਨਿਰਾਦਰ ਹੋਵੇ। ਹਰ ਕੋਈ ਚਾਹੁੰਦਾ ਕਿ ਮੇਰਾ ਆਦਰ ਹੀ ਹੋਵੇ। ਹਾਲੇਲੂਇਆ। ਤੇ ਪਰਮੇਸ਼ਰ ਵੀ ਚਾਹੁੰਦਾ ਕਿ ਮੈਂ ਤੁਹਾਨੂੰ ਆਪਣੇ ਹੱਥਾਂ ਵਿੱਚ ਲੈ ਕੇ ਤੁਹਾਨੂੰ ਸਵਾਰਾਂ, ਤੁਹਾਨੂੰ ਸਾਂਭ ਸਾਂਭ ਕੇ ਰੱਖਾਂ। ਤੁਸੀਂ ਵੇਖਦੇ ਹੋਣੇ ਆ, ਜਿਹੜੇ ਭਾਂਡੇ ਘਰ ਦੇ ਵਿੱਚ ਨਿਰਾਦਰ ਵਾਲੇ ਹੁੰਦੇ ਆ ਨਾ, ਉਹਨੂੰ ਹੀ ਠੁੱਡਾਂ ਨਾਲ ਰੇੜਦੇ ਆ। ਹਾਲੇਲੂਇਆ। ਰੇੜਦੇ ਕਿ ਨਹੀਂ? ਪਰ ਜਿਹੜੇ ਆਦਰ ਵਾਲੇ ਹੁੰਦੇ ਨਾ, ਉਹਨਾਂ ਨੂੰ ਸਾਂਭ ਸਾਂਭ ਰੱਖਦੇ, ਮਾਂਜ ਮਾਂਜ ਕੇ, ਧੋ ਧੋ ਕੇ ਰੱਖਦੇ ਵੀ ਕਿਤੇ ਇਹਨਾਂ ਨੂੰ ਚਿੱਬ ਨਾ ਪੈ ਜੇ। ਆਦਰ ਵਾਲਿਆਂ 'ਚ ਤੇ ਨਿਰਾਦਰ ਵਾਲਿਆਂ 'ਚ ਬੜਾ ਫਰਕ ਆ। ਹਾਲੇਲੂਇਆ। ਤੇ ਪਰਮੇਸ਼ਰ ਚਾਹੁੰਦਾ ਕਿ ਮੈਂ ਤੁਹਾਨੂੰ ਆਦਰ ਵਾਲੇ ਭਾਂਡੇ ਬਣਾਵਾਂ। ਆਂਦਾ ਮੈਂ ਘੁਮਿਆਰ ਹਾਂ ਤੇ ਤੁਸੀਂ ਕੀ ਜੇ? ਮਿੱਟੀ। ਪਰਮੇਸ਼ਰ ਨੇ ਯਿਰਮੀਆ ਨੂੰ ਘੁਮਿਆਰ ਦੇ ਘਰ ਵਿੱਚ ਭੇਜਿਆ। ਆਂਦਾ ਜਾ, ਜਾ ਕੇ ਤੇ ਵੇਖ, ਜਿਵੇਂ ਉਹ ਘੁਮਿਆਰ ਮਿੱਟੀ ਦੇ ਨਾਲ ਭਾਂਡਾ ਬਣਾਉਣ ਡਿਆ, ਇਸੇ ਤਰ੍ਹਾਂ ਦਾ ਇਸਰਾਇਲ ਨੂੰ ਦੱਸ ਕਿ ਤੁਸੀਂ ਮੇਰੇ ਹੱਥਾਂ ਵਿੱਚ ਜੇ। ਹਾਲੇਲੂਇਆ।